ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਿ ਕੀ ਸੇਵਾ ਸੁਸਾਇਟੀ, ਪਿੰਡ ਮੱਦਰ ਮਥਰਾ ਭਾਗੀ। ਅੱਜ ਸਾਡੀ ਹਰਿ ਕੀ ਸੇਵਾ ਸੁਸਾਇਟੀ ਲਈ ਬੜੀ ਹੀ ਮਾਣ ਵਾਲੀ ਗੱਲ ਆ ਕਿ ਸਾਡੇ ਭਾਜੀ ਇਹ ਪਾਸਟਰ ਨੇ, ਜ਼ਿਲ੍ਹਾ ਗੁਰਦਾਸਪੁਰ ਗੁਰਦਾਸਪੁਰ ਤੇ ਪਿੰਡ ਹਰਚੋਵਾਲ। ਅੱਜ ਇਹਨਾਂ ਦਾ ਜਨਮ ਦਿਨ ਸੀ। ਆਪਣੀ ਸੰਸਥਾ ਦੇ ਵਿੱਚ, ਆਪਣੇ ਚਰਚ ਦੇ ਵਿੱਚ ਬਰਥਡੇ ਮਨਾਉਣ ਦੀ ਬਜਾਏ ਅੱਜ ਸਾਡੇ ਬੱਚਿਆਂ ਦੇ ਨਾਲ ਸਾਡੀ ਹਰਿ ਕੀ ਸੇਵਾ ਸੁਸਾਇਟੀ ਪਹੁੰਚੇ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਤਾਂ ਜੋ ਇਹਨਾਂ ਨੂੰ ਪਤਾ ਲੱਗਿਆ, ਇਹ ਸੰਸਥਾ ਦੇ ਵਿੱਚ ਪਹੁੰਚੇ। ਅਸੀਂ ਇੱਕ ਹੋਰ ਧੰਨਵਾਦ ਕਰਦੇ ਹਾਂ, ਜਿਹੜਾ ਇਹਨਾਂ ਨੇ ਸਾਡੀਆਂ ਵੀਡੀਓ ਦੇਖ ਕੇ ਇੱਥੇ ਆਉਣ ਦਾ ਉਪਰਾਲਾ ਕੀਤਾ। ਇੱਕ ਬੇਨਤੀ ਸਾਰਿਆਂ ਅੱਗੇ ਗੱਲ ਕਰਨ ਲੱਗੇ ਹਾਂ ਵੀ ਆਪਾਂ ਧਰਮਾਂ ਦੀ ਲੜਾਈ ਛੱਡ ਕੇ, ਕੋਈ ਕਿਸੇ ਨੂੰ ਵੀ ਧਰਮ ਨੂੰ ਮੰਨਦਾ, ਅਸੀਂ ਉਹਦੇ ਇਸ ਧਰਮ ਦਾ ਸਤਿਕਾਰ ਕਰੀਏ, ਤਾਂ ਜੋ ਸਾਡੇ ਧਰਮ ਦਾ ਸਤਿਕਾਰ ਕਰੇ ਕੋਈ। ਮੈਂ ਚਾਹੁੰਦਾ ਕਿ ਮੇਰੇ ਪਿਓ ਦੀ ਰਿਸਪੈਕਟ ਕੋਈ ਕਰੇ ਪਰ ਮੈਂ ਨਾ ਕਰਾਂ। ਅਸੀਂ ਆਪਣੇ ਦੀ ਰਿਸਪੈਕਟ ਕਰਾਉਣੀ ਹੈ ਤਾਂ ਦੂਜੇ ਦੀ ਕਰਨੀ ਪਏਗੀ। ਸਾਨੂੰ ਸਭ ਦੇ ਧਰਮ ਦੀ ਰਿਸਪੈਕਟ ਕਰਨੀ ਪਏਗੀ, ਤਾਂ ਜੋ ਸਾਡੇ ਧਰਮ ਦਾ ਸਤਿਕਾਰ ਤੇ ਰਿਸਪੈਕਟ ਹੋਵੇ। ਤੇ ਅਸੀਂ ਅੱਜ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਭਾਜੀ ਨਾਲ ਵੀ ਤੁਹਾਨੂੰ ਇੱਥੇ ਪਹੁੰਚ ਕੇ ਬੱਚਿਆਂ ਨਾਲ ਗੱਲਬਾਤ ਕਰਕੇ ਸਾਡਾ ਪੜ੍ਹਾਉਣ ਦਾ ਤਰੀਕਾ ਕਿਵੇਂ ਦਾ ਲੱਗਿਆ। ਧੰਨਵਾਦ ਜੀ ਭਾਜੀ।
ਸਭ ਤੋਂ ਪਹਿਲਾਂ ਮੈਂ ਆਪ ਸਭ ਦਾ ਮੈਂ ਸ਼ੁਕਰਗੁਜ਼ਾਰ ਹਾਂ ਔਰ ਪਿਆਰ ਭਰੀ ਮੇਰੇ ਪੂਰੇ ਪਰਿਵਾਰ ਦੇ ਵੱਲੋਂ ਇਸ ਨਗਰ ਵਾਸੀਆਂ ਨੂੰ ਔਰ ਸਾਰੇ ਇੱਥੋਂ ਦੇ ਮੈਨੇਜਮੈਂਟ ਨੂੰ ਮੈਂ ਸਤਿ ਸ੍ਰੀ ਅ- ਅਕਾਲ ਆਖਦਾ ਹਾਂ। ਔਰ ਮੈਨੂੰ ਬੜੀ ਖੁਸ਼ੀ ਹੋਈ ਇਸ ਜਗ੍ਹਾ ਤੇ ਆ ਕੇ। ਔਰ ਮੈਂ ਦੱਸਣਾ ਚਾਹਣਾ ਹੈ ਕਿ ਇਹ ਮੇਰੇ ਨਾਨਕੇ ਪ- ਅਹ ਦਾ ਇੱਕ ਪਿੰਡ ਹੈ ਔਰ ਇਸ ਪਿੰਡ ਵਿੱਚ ਔਰ ਇਹਨਾਂ ਇਹ ਗਲੀਆਂ ਦੇ ਵਿੱਚ ਹੀ ਮੇਰਾ ਬਚਪਨਾ ਗੁਜ਼ਾਰਿਆ ਔਰ ਜ਼ਿੰਦਗੀ ਦੀ ਲੰਬੀ ਦੌੜ ਦੇ ਵਿੱਚ ਬਚਪਨਾ ਪਿੱਛੇ ਰਹਿ ਗਿਆ ਔਰ ਜ਼ਿੰਦਗੀ ਦੀ ਲੰਬੀ ਦੌੜ ਦੇ ਵਿੱਚ ਮੈਂ ਇਸ ਮੁਕਾਮ ਤੇ ਪਹੁੰਚਿਆ ਔਰ ਪਾਸਟਰ ਲਾਈਨ ਦੇ ਵਿੱਚ ਪੈ ਕੇ ਡਿਸਟ੍ਰਿਕਟ ਗੁਰਦਾਸਪੁਰ ਤੋਂ ਅੱਜ ਮੈਨੂੰ ਵੀ ਇਸ ਪਿੰਡ ਮੱਥਾ ਮੱਦਰ ਮਥਰਾ ਭਾਗੀ ਵਿੱਚ ਪਹੁੰਚਣ ਦੇ ਲਈ ਰੱਬ ਨੇ ਮੌਕਾ ਬਖਸ਼ਿਆ। ਔਰ ਇੱਥੋਂ ਦਾ ਮੈਨੇਜਮੈਂਟ, ਇੱਥੋਂ ਦਾ ਸਾਰਾ ਕੁਝ ਮੈਨੂੰ ਦੇਖ ਕੇ ਬਹੁਤ ਵਧੀਆ ਲੱਗਿਆ। ਔਰ ਜਿੰਨੇ ਵੀ ਇਸ ਜਗ੍ਹਾ ਤੇ ਟੀਚਰ ਹਨ, ਆਪੋ ਆਪਣੀ ਜ਼ਿੰਮੇਵਾਰੀ ਬੜੀ ਨੇਕ ਤੇ ਸੁਚੱਜੇ ਢੰਗ ਨਾਲ ਇਹ ਨਿਭਾ ਰਹੇ ਨੇ। ਮੈਂ ਇੱਕ ਗੱਲ ਅੱਜ ਇਸ ਵੀਡੀਓ ਰਾਹੀਂ ਦੱਸਣਾ ਚਾਹਾਂਗਾ, ਗਰੀਬ ਪਰਿਵਾਰ ਦੇ ਵਿੱਚ ਜੰਮਣਾ ਮਾੜੀ ਗੱਲ ਨਹੀਂ ਹੈ। ਗਰੀਬ ਪਰਿਵਾਰ ਵਿੱਚ ਰਹਿ ਕੇ ਗਰੀਬ ਹੀ ਰਹਿਣਾ, ਇਹ ਸਭ ਤੋਂ ਵੱਡੀ ਮਾੜੀ ਗੱਲ ਹੈ। ਔਰ ਇਸ ਗਰੀਬੀ ਦੀ ਦਲਦਲ ਦੇ ਵਿੱਚੋਂ ਉੱਪਰ ਉੱਠਣਾ ਤਾਂ ਸਭ ਤੋਂ ਜ਼ਰੂਰੀ ਹੈ, ਜਿਹੜੀ ਕਿ ਐਜੂਕੇਸ਼ਨ। ਔਰ ਐਜੂਕੇਸ਼ਨ ਦੀ ਇਹਨਾਂ ਬੱਚਿਆਂ ਨੂੰ ਦੇਣ ਵਾਸਤੇ ਸਾਡੇ ਭਰਾ ਸਰਦਾਰ ਅੰਗਰੇਜ਼ ਸਿੰਘ ਜੀ ਫੌਜੀ ਸਾਹਿਬ, ਔਰ ਜੋ ਇੰਡੀਅਨ ਆਰਮੀ ਦੇ ਵਿੱਚ ਹਨ ਔਰ ਇਹ ਸਾਰੀ ਸਾਡੀ ਫੈਮਿਲੀ ਹੈ। ਬਾਕੀ ਸਾਰੇ ਮੇਰੇ ਨਾਨਕੇ ਪਰਿਵਾਰ ਦੇ ਵਿੱਚ ਔਰ ਮੇਰੇ ਮਿਸਜ, ਮੇਰੇ ਬੱਚੇ ਨਾਲ ਆਏ ਨੇ ਔਰ ਸਾਡੇ ਨਾਨਾ ਜੀ ਨੇ ਇਸ ਜਗ੍ਹਾ ਤੇ। ਔਰ ਬੜੀ ਖੁਸ਼ੀ ਦੀ ਗੱਲ ਇਹ ਹੈ ਔਰ ਮੈਂ ਦੱਸਣੀ ਚਾਹਨਾ ਕਿ ਪੂਰੀ ਫੈਮਿਲੀ ਦਿਨ ਰਾਤ ਇਹ ਇੱਥੇ ਰਹਿ ਕੇ ਇਹਨਾਂ ਸੇਵਾ ਨਿਭਾ ਰਹੇ ਨੇ ਔਰ ਮੈਨੂੰ ਵੀ ਅੱਜ ਮੌਕਾ ਇਸ ਜਗ੍ਹਾ ਤੇ ਆ ਕੇ ਮਿਲਿਆ। ਔਰ ਮੈਂ ਇੱਕ ਹੀ ਗੱਲ ਬੋਲਣੀ ਚਾਹਾਂਗਾ ਕਿ ਜੋ ਐਜੂਕੇਸ਼ਨ ਕਿਸੇ ਨੂੰ ਦੇਣਾ ਅੱਜ ਦੇ ਸਮੇਂ ਵਿੱਚ ਜਿਸ ਤਰ੍ਹਾਂ ਇੱਕ ਅੰਨੇ ਬੰਦੇ ਨੂੰ ਅੱਖਾਂ ਦੇਣ ਦੀ ਬਰਾਬਰ ਹੈ ਔਰ ਇਹ ਬੱਚੇ ਅੱਜ ਇਸ ਜਗ੍ਹਾ ਤੋਂ ਪੜ੍ਹ ਕੇ ਅੱਗੇ ਵਧਣਗੇ ਤਾਂ ਇਸ ਪਿੰਡ ਦੀ ਆਨ ਬਾਨ ਸ਼ਾਨ ਔਰ ਇਸ ਪੰਜਾਬ ਦੇ ਵਿੱਚ ਆਨ ਬਾਨ ਸ਼ਾਨ ਬੱਚੇ ਬਣਨਗੇ। ਔਰ ਇਸ ਨਗਰ ਵਾਸੀਆਂ ਨੂੰ, ਇਸ ਪੰਜਾਬ ਸਰਕਾਰ ਨੂੰ ਔਰ ਸਾਰੇ ਸ਼ਾਸਨ ਤੇ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਮੇਰੀ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਸਹਿਯੋਗ ਦੇਣਾ, ਵੱਧ ਤੋਂ ਵੱਧ ਇਹਨਾਂ ਬੱਚਿਆਂ ਦੇ ਅਹ, ਤਾਂ ਕਿ ਭਵਿੱਖ ਉਜਾਲਾ ਹੋ ਜਾਏ, ਤਾਂ ਕਿ ਸਾਡਾ ਪੰਜਾਬ ਜਿਹੜਾ ਵਾ ਉਹ ਨਸ਼ਿਆਂ ਦੀ ਦਲਦਲ ਤੋਂ ਬਾਹਰ ਨਿਕਲ ਕੇ, ਠੀਕ ਹੈ ਜੀ, ਅਨਪੜ੍ਹਤਾ ਦੀ ਦਲਦਲ ਤੋਂ ਬਾਹਰ ਨਿਕਲ ਕੇ ਇੱਕ ਖੁਸ਼ਹਾਲ ਪੰਜਾਬ ਬਣ ਸਕਣ ਔਰ ਇਹ ਬੱਚੇ ਜਿਹੜੇ ਆ ਇਸ ਅ, ਨਗਰ ਵਾਸਤੇ, ਪੰਜਾਬ ਵਾਸਤੇ, ਭਾਰਤ ਦੇਸ਼ ਵਾਸਤੇ ਇੱਕ ਬਰਕਤ ਦਾ ਬਹੁਤ ਵੱਡਾ ਵਸੀਲਾ ਬਣ ਜਾਣ। ਬਹੁਤ ਬਹੁਤ ਮਿਹਰਬਾਨੀ ਜੀ, ਧੰਨਵਾਦ ਜੀ, thank you.
ਧੰਨਵਾਦ ਜੀ। ਲਾਸਟ ਤੇ ਇਹੀ ਅਪੀਲ ਕਰਾਂਗੇ ਕਿ ਆਪਾਂ ਹੋਰ ਲੜਾਈਆਂ ਛੱਡ ਕੇ, ਝਗੜੇ ਛੱਡ ਕੇ, ਅਸੀਂ ਜਿਹੜੇ ਪੀਜ਼ੇ ਬਰਗਰਾਂ ਦੇ ਲੰਗਰ ਛੱਡ ਕੇ ਜਿਹੜਾ ਮੇਨ ਲੰਗਰ ਬਣਦਾ ਵਾ ਹੈਲਥ, ਮੈਡੀਕਲ ਦਾ ਔਰ ਐਜੂਕੇਸ਼ਨ ਦਾ, ਆਪਾਂ ਇਹਨਾਂ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ, ਆਪਣਾ ਸਹਿਯੋਗ ਪਾਈਏ ਤਾਂ ਜੋ ਇਸ ਪੰਜਾਬ ਨੂੰ ਆਪਾਂ ਅੱਗੇ ਲੈ ਕੇ ਜਾ ਸਕੀਏ। ਜਦੋਂ ਅਠਾਰਾਂ ਸੌ ਉਣੰਜਾ ਦੇ ਵਿੱਚ ਪੰਜਾਬ ਗੁਲਾਮ ਹੋਇਆ ਸੀ ਤੇ ਗੋਰਿਆਂ ਨੇ ਸਭ ਤੋਂ ਪਹਿਲਾਂ ਐਜੂਕੇਸ਼ਨ ਖਤਮ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਪੰਜਾਬ ਦੇ ਵਿੱਚੋਂ ਸਭ ਤੋਂ ਪਹਿਲਾਂ ਐਜੂਕੇਸ਼ਨ ਖਤਮ ਕੀਤੀ ਜਾਵੇ। ਤੇ ਅਸੀਂ ਚਾਹੁੰਦੇ ਹਾਂ, ਅੱਜ ਪੰਜਾਬ ਔਰ ਪੂਰਾ ਇੰਡੀਆ ਆਜ਼ਾਦ ਆ, ਪਰ ਐਜੂਕੇਸ਼ਨ ਵੱਲੋਂ ਪੰਜਾਬ ਗੁਲਾਮ ਆ। ਆਪਾਂ ਸਾਰੇ ਭਰਾ ਰਲ ਕੇ ਇਸ ਪੰਜਾਬ ਨੂੰ ਇਸ ਗੁਲਾਮੀ ਚੋਂ ਕੱਢੀਏ, ਐਜੂਕੇਸ਼ਨ ਨੂੰ ਅੱਗੇ ਲੈ ਕੇ ਜਾਈਏ। ਧੰਨਵਾਦ। ਇਸ ਵੀਡੀਓ ਨੂੰ ਜਿਸ ਵੀਰ ਤੱਕ ਪਹੁੰਚਦੀ ਹੈ, ਮੇਰੀ ਭੈਣ, ਮਾਤਾਵਾਂ, ਬਜ਼ੁਰਗ ਸਾਰੇ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਬੱਚਿਆਂ ਦਾ ਹੌਸਲਾ ਵਧਾਓ। ਤੁਸੀਂ ਇੱਥੇ ਆ ਕੇ ਬੱਚਿਆਂ ਨਾਲ ਗੱਲਬਾਤ ਕਰੋ ਤਾਂ ਜੋ ਇਹਨਾਂ ਬੱਚਿਆਂ ਦਾ ਹੌਸਲਾ ਵਧੇ। ਸਾਡੀ ਇਸ ਸੰਸਥਾ ਦਾ ਕੋਈ ਵੀ ਅਕਾਊਂਟ ਨੰਬਰ ਨਹੀਂ ਹੈਗਾ। ਤੁਸੀਂ ਸਾਡੇ ਨਾਲ ਗੱਲਬਾਤ ਕਰਕੇ, ਸਾਡਾ ਕੰਟੈਕਟ ਨੰਬਰ ਹੈਗਾ ਛਿਆਨਵੇਂ ਅੱਠ ਇੱਕ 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 ਤਿੰਨ ਸੱਤ ਇੱਕ ਚਾਰ। ਸਾਡੀ ਟੀਮ ਦੇ ਨਾਲ ਗੱਲ ਕਰਕੇ ਤੁਸੀਂ ਇੱਥੇ ਪਹੁੰਚੋ, ਸਾਡੀਆਂ ਬਣਦੀਆਂ ਜ਼ਰੂਰਤਾਂ ਪੂਰੀਆਂ ਕਰੋ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੰਸਥਾ ਦੇ ਵਿੱਚ ਜੋ ਵੀ ਸੱਜਣ ਵੀਰ ਇਸ ਸੰਸਥਾ ਦੇ ਵਿੱਚ ਸੇਵਾ ਪਾਉਣ ਆਊਗਾ ਆਪਣੀਆਂ ਚੋਂ, ਤੇ ਅਸੀਂ ਆਪਣੀ ਸੰਸਥਾ ਵੱਲੋਂ ਬਣਾਈ ਹੋਈ ਟਰੋਫੀ ਉਹਨਾਂ ਨੂੰ ਜ਼ਰੂਰ ਸਨਮਾਨਿਤ ਕਰਾਂਗੇ। ਤਾਂ ਜੋ ਅੱਜ ਸਾਡੇ ਭਾਜੀ ਗੁਰਦਾਸਪੁਰ ਤੋਂ ਆਏ ਸੀ, ਅਸੀਂ ਇਹਨਾਂ ਨੂੰ ਸਨਮਾਨਿਤ ਕਰਕੇ ਇਹਨਾਂ ਦਾ ਹੌਸਲਾ ਵਧਾਉਣਾ ਚਾਹੁੰਦੇ ਹਾਂ ਤਾਂ ਜੋ ਅੱਗੇ ਤੋਂ ਹੋਰ ਵੀ ਸੱਜਣ ਸਾਡੇ ਕੋਲ ਆਉਣ, ਅਸੀਂ ਇਹੀ ਉਹਨਾਂ ਦਾ ਇਦਾਂ ਹੀ ਸਨਮਾਨਿਤ ਕਰਦੇ ਰਹੀਏ ਜੀ। ਧੰਨਵਾਦ।